ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ। ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਕਿ 10 ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ Punjab ਸੰਭਾਲਦਾ ਹਾਂ।
ਆ ਯਾਰ ਇੱਕ ਦੱਸਾਂ, ਆ 25 ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ। ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰਦੇ ਸੀ, ਸਵਾਦ ਅੱਜ ਆ ਗਿਆ ਜੱਫੀ ਆਇਆ ਤੁਹਾਡੇ ਕਰਕੇ।
Punjab ਵਾਸਤੇ ਬਹੁਤ ਜ਼ਰੂਰੀ ਹੈ ਅਕਾਲੀ ਦਲ। ਆ 10 ਸਾਲ ਜਿਵੇਂ ਖਰਾਬ ਹੋਏ ਆਪਣੇ, ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਹਾਂ, ਸਰਕਾਰ ਬਣਾਉਣ ਵਾਸਤੇ ਘੱਟ ਹੈ, Punjab ਨੂੰ ਬਚਾਉਣ ਵਾਸਤੇ ਜ਼ਿਆਦਾ ਹੈ। ਕਿਉਂਕਿ ਆਪਾਂ ਸਹੀ ਮਾਇਨੇ ਤੇ ਆਪਣਾ ਘਰ ਹੈ, ਆਪਾਂ Punjab ਦੇ ਵਾਰਿਸ ਹੈ। ਜੇ Punjab ਨੂੰ ਨੁਕਸਾਨ ਹੁੰਦਾ, ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਹੋਰ ਕਿਤੇ ਚਲੇ ਜਾਣਗੇ। ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ। ਜੇ ਇੱਥੇ ਕੋਈ ਨੁਕਸਾਨ ਹੁੰਦਾ, ਇੱਥੇ ਬੁਰਾ ਹਾਲ ਹੁੰਦਾ, ਲਾਅ ਐਂਡ ਆਰਡਰ ਖਰਾਬ ਹੁੰਦਾ, ਇੱਥੇ ਇੰਡਸਟਰੀ ਨਹੀਂ ਆਉਂਦੀ, ਡਿਵੈਲਪਮੈਂਟ ਖਤਮ ਹੁੰਦੀ ਹੈ, ਕੇਜਰੀਵਾਲ ਨੂੰ ਕੋਈ ਫਿਕਰ ਨਹੀਂ, ਪਰਵਾਹ ਨਹੀਂ, ਨਾ ਰਾਹੁਲ ਗਾਂਧੀ ਨੂੰ। ਆਪਾਂ ਨੂੰ ਹੈ ਕਿ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਹੈ। ਤੇ ਹੁਣ ਤਾਂ ਬਾਹਰਲੇ ਮੁਲਕ ਵਾਲੇ ਵੀ ਆਪਾਂ ਨੂੰ ਲੈਣੋਂ ਹਟ ਗਏ, ਸਾਰੇ ਦੇਸ਼ਾਂ 'ਚ ਹੁਣ ਰੋਕ ਲਾਤੀ ਹੈ। ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਠੀਕ ਕਰਨਾ ਹੈ, Punjab ਨੂੰ ਤਕੜਾ, ਇੱਥੇ ਹੀ ਇੰਡਸਟਰੀ, ਇੱਥੇ ਹੀ ਡਿਵੈਲਪਮੈਂਟ, ਇੱਥੇ ਹੀ ਹੋਵੇ। ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ 'ਚ ਕਿਵੇਂ ਹਰ ਰੋਜ਼ ਐਂ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ। ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਹੈ। ਤੁਸੀਂ ਦੇਖਿਆ 10 ਸਾਲ ਕਿਤੇ ਕਮੀ ਆਉਣ ਦਿੱਤੀ? ਕਮੀ ਨਹੀਂ, ਨੀਅਤ ਦੀ ਕਮੀ ਹੈ। ਝਾੜੂ ਵਾਲੇ ਤਾਂ ਇਕੱਲਾ ਲੁੱਟਣ ਲੱਗੇ ਆ। ਤੁਸੀਂ ਦੇਖ ਲਓ, ਮੈਂ ਅਸੀਂ ਕੈਲਕੂਲੇਟ ਕੀਤਾ ਸੀ, ਪਿਛਲੇ 4 ਸਾਲਾਂ 'ਚ ਝਾੜੂ ਵਾਲੀ ਸਰਕਾਰ ਨੇ 4400 ਕਰੋੜ, 4400 ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ। ਆਹ ਅਸੀਂ ਇਹਦੇ ਬੋਰਡ ਬਾੜ ਜੇ ਲਾਇਆ, 4000 ਕਰੋੜ। ਤੁਸੀਂ ਤਾਮਿਲਨਾਡੂ ਚਲੇ ਜਾਓ, ਉੱਥੇ ਵੀ ਅਖਬਾਰ 'ਚ ਆਮ ਆਦਮੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਤ ਮਾਨ ਆਪਣੇ ਪੈਸੇ ਤੋਂ। ਆਪਣੇ ਟਾਈਮ 'ਚ ਤਕਰੀਬਨ ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ। 30 ਕਰੋੜ 5 ਨਾਲ ਲਾ ਲਓ, 150 ਕਰੋੜ 5 ਸਾਲਾਂ 'ਚ, ਤੇ ਇਹਨਾਂ ਨੇ 4400 ਕਰੋੜ। ਆਹ ਪੈਸਾ ਕਿਹੜਾ ਸੀ ਜਿਹੜਾ ਤੁਹਾਡੇ ਕੋਲੇ ਹੋਣਾ ਸੀ, ਇੱਥੇ ਡਿਵੈਲਪਮੈਂਟ ਹੋਣੀ ਸੀ ਕਿਵੇਂ? ਉਵੇਂ ਹੀ ਤੁਸੀਂ ਹੈਰਾਨ ਰਹਿ ਜਾਓਗੇ, ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ ਹੈ। ਭਗਵੰਤ ਮਾਨ ਦੀ ਰੈਲੀ ਵੀ ਹੋਈ ਨਾ ਆਪਣੀ ਇੱਥੇ, ਜਿਵੇਂ ਬਠਿੰਡੇ ਹੋਈ ਆ ਕੇਜਰੀਵਾਲ ਦੀ, ਠੇਕਾ ਆਪਣੇ Punjab ਦੇ ਕਿਸੇ ਉਹਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ, ਜਿਹੜਾ ਆਪਾਂ ਟੈਂਟ ਲਾਉਣ ਵਾਲੇ ਨੂੰ, ਇੱਕ ਦਿੱਲੀ ਦੀ ਪਾਰਟੀ ਹੈ ਉਹਨੂੰ ਦਿੰਦੇ ਆ। ਹੁਣ ਪਿੱਛੇ ਜੇ ਆ ਇੱਥੇ ਬਠਿੰਡੇ ਫੰਕਸ਼ਨ ਸੀ, ਬਠਿੰਡੇ ਸੀ ਪਤਾ ਨੀ ਕਿੱਥੇ, ਉੱਥੇ ਨੇ ਲੌਂਗੋਵਾਲ ਵੀ ਸੀ ਇੱਥੇ, 7 ਕਰੋੜ ਦਾ ਟੈਂਟ, ਐਡੇ ਐਡੇ ਵੱਡੇ ਘਪਲੇ, ਉਹ ਤਾਂ ਸਿੱਧਾ ਪੈਸਾ ਸਿੱਧਾ ਲੁੱਟਣ ਤੇ ਲੱਗੇ।
ਅੱਛਾ ਜੀ, ਰੋੜਾਂ ਵਾਲੀ ਮੰਡੀ।
ਇਸ ਕਰਕੇ ਹਲੇ ਆਪਣੇ ਇਲਾਕੇ 'ਚ ਤਾਂ Punjab 'ਚ ਬੜੀ ਚੀਜ਼ਾਂ ਦੀ ਲੋੜ ਹੈ। ਤੇ ਮੈਂ ਤੁਹਾਨੂੰ ਇੰਨਾ ਕਹਿ ਦੇਣਾ, ਆਪਾਂ ਨੂੰ ਅਗਲੇ 10 ਸਾਲ ਸਿੱਧੇ ਮਿਲ ਜਾਣਾ, ਪਛਾਣ ਨਹੀਂ ਸਕੂਗਾ Punjab ਨੂੰ।
ਬੋਲੇ ਸੋ ਨਿਹਾਲ।
ਬਸ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ।
ਅੱਜ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਬਾਈ ਜੀ, ਗਿੱਦੜ ਪਰਚੀ ਲੈ ਕੇ ਆ ਗਿਆ ਉਹ। ਮੈਂ ਕਿਹਾ ਸੀ ਸਰਕਾਰ ਤੋਂ ਬਿਨਾਂ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਆਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ ਰੋਂਦਾ ਗਿਆ।
ਆ ਜਿਹੜੇ ਹੈਗੇ ਨਾ, ਮੈਂ ਦੱਸ ਰਿਹਾ ਸੀ ਹੁਣੇ, ਜਿੰਨੇ ਲੀਡਰ ਆ ਸਾਰਿਆਂ ਦੇ ਪਿੰਡ ਹਰੇ ਇਹਨਾਂ ਇੱਕ ਝਾੜੂ ਵਾਲੇ ਦੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਨਹੀਂ।
ਸਹੀ ਗੱਲ।
ਸਹੀ ਮੈਂ ਤੁਹਾਨੂੰ, ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ। ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਕਿ 10 ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ Punjab ਸੰਭਾਲਦਾ।
ਆ ਯਾਰ ਇੱਕ ਦੱਸਾਂ, ਆ 25 ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ। ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰਦੇ ਸੀ, ਸਵਾਦ ਅੱਜ ਆ ਗਿਆ ਜੱਫੀ ਆ ਆਇਆ ਤੁਹਾਡੇ ਕਰਕੇ। ਮੈਂ ਅੱਗੇ।
ਬਹੁਤ ਬਹੁਤ ਧੰਨਵਾਦ।